ਹੈਂ? ਬੰਨ੍ਹ ਟੁੱਟ ਗਿਆ? ਉਹ ਪਾਣੀ ਆ ਗਿਆ? ਉਹ ਤੁਸੀਂ ਐਂ ਕਰੋ ਫਿਰ, ਸਾਰੇ ਜਣੇ ਜਵਾਕਾਂ ਨੂੰ ਲੈ ਕੇ ਇੱਧਰ ਨੂੰ ਆ ਜਾਓ। ਉਹ ਸਮਾਨ ਦੀ ਕੋਈ ਗੱਲ ਨਹੀਂ, ਸਮਾਨ ਫੇਰ ਬਣਦਾ ਰਹੂਗਾ। ਫਸਲਾਂ ਦਾ ਵੀ ਨੁਕਸਾਨ ਹੋ ਗਿਆ। ਚੱਲ ਕੋਈ ਨਹੀਂ ਭੈਣੇ, ਰੱਬ ਦਾ ਭਾਣਾ। ਤੁਸੀਂ ਜਲਦੀ ਕਰੋ ਹੁਣ, ਟਾਈਮ ਨਾ ਖਰਾਬ ਕਰੋ, ਛੇਤੀ ਤੋਂ ਛੇਤੀ ਆ ਜਾਓ ਇੱਧਰ ਨੂੰ।
ਨਾ ਫੇਰ ਕੀ ਹੋ ਗਿਆ ਜੇ ਪਾਣੀ ਆ ਗਿਆ? ਬਥੇਰੇ ਲੋਕ ਨੇ ਜਿਹੜੇ ਕੋਠਿਆਂ ਤੇ ਬੈਠੇ ਆ, ਉਹ ਵੀ ਬੈਠੇ ਰਹਿਣਗੇ।
ਉਹ ਤੈਨੂੰ ਕੀ ਹੋ ਗਿਆ? ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ ਇਹ?
ਨਾ ਮੈਂ ਸਹੀ ਤਾਂ ਕਹਿੰਦੀ, ਸਾਰਾ ਕੁਝ ਤਾਂ ਉੱਥੇ ਪਹੁੰਚ ਰਿਹਾ ਖਾਣ ਪੀਣ ਨੂੰ।
ਓਏ ਉਹਨਾਂ ਦਾ ਸਾਰਾ ਕੁਝ ਤਾਂ ਡੁੱਬ ਰਿਹਾ, ਹੁਣ ਉਹ ਕਿੱਧਰ ਜਾਣ ਵਿਚਾਰੇ?
ਉਹ ਜਿੱਥੇ ਮਰਜ਼ੀ ਜਾਣ, ਮੈਂ ਨਹੀਂ ਆਪਣੀ ਜਾਨ ਸਿਆਪਿਆਂ 'ਚ ਪਾਉਣੀ। ਤਿੰਨ ਟਾਈਮ ਲੰਗਰ ਮੇਰੇ ਤੋਂ ਨਹੀਂ ਪਕਾਇਆ ਜਾਣਾ। ਮੇਰੀ ਤਾਂ ਭਾਈ ਕੋਰੀ ਕਰਾਰੀ ਨਾ ਆ, ਚਾਹੇ ਕਿਸੇ ਦੇ ਗੋਡੇ ਲੱਗੇ ਚਾਹੇ ਲੱਗੇ ਕਿਤੇ। ਜੇ ਉਹ ਇੱਥੇ ਆ ਰਹੇ ਨੇ ਤਾਂ ਮੈਂ ਚੱਲੀ ਆਪਣੇ ਪੇਕੇ।
ਉਹ ਤੂੰ ਪੇਕੇ ਕਿੱਥੇ ਚੱਲੀ ਆ? ਤੇਰੇ ਪੇਕੇ ਤਾਂ ਇੱਥੇ ਆ ਰਹੇ ਨੇ, ਉੱਥੇ ਹੜ੍ਹ ਆਏ ਨੇ। ਤੇਰੀ ਭੈਣ ਦਾ ਫੋਨ ਸੀ, ਨਾ ਕਿ ਮੇਰੀ ਦਾ।
ਮੇਰੇ ਪੇਕੇ ਹੜ੍ਹ ਆ ਗਏ? ਤੁਸੀਂ ਖੜੇ ਕਿਉਂ ਹੋ? ਜਲਦੀ ਗੱਡੀ ਕੱਢੋ, ਆਪਾਂ ਲੈ ਕੇ ਆਉਂਦੇ ਉਹਨਾਂ ਨੂੰ। ਹਾਏ, ਸਾਡਾ ਤਾਂ ਘਰ ਡੁੱਬ ਗਿਆ ਹੋਣਾ, ਸਾਡੀ ਤਾਂ ਫਸਲ ਵੀ ਖਰਾਬ ਹੋ ਗਈ ਹੋਣੀ ਆ। ਤੁਸੀਂ ਜਲਦੀ ਕਰੋ, ਤੁਸੀਂ ਲੈ ਕੇ ਆਓ ਮੇਰੀ ਮੰਮੀ ਨੂੰ।
ਕਿਉਂ ਲੱਗਿਆ ਨਾ ਫਿਰ, ਜਦ ਆਪਣਿਆਂ ਤੇ ਬੀਤਦੀ ਆ ਨਾ, ਫਿਰ ਪਤਾ ਲੱਗਦਾ ਦੁੱਖ ਦਾ। ਪਿਆਰੇ ਦਰਸ਼ਕੋ, ਜਿੰਨੇ ਆਪਣੇ ਪੰਜਾਬੀ ਭਰਾਵਾਂ ਨੂੰ ਹੜ੍ਹ ਪ੍ਰਭਾਵਿਤ ਹੋਏ ਨੇ, ਸਾਰਿਆਂ ਦਾ ਨੁਕਸਾਨ ਹੋਇਆ, ਉਹ ਸਾਰੇ ਆਪਣੇ ਭਰਾ ਨੇ ਤੇ ਆਪਾਂ ਆਪਣੇ ਸਮਝ ਕੇ ਉਹਨਾਂ ਦਾ ਸਹਿਯੋਗ ਦਈਏ। ਇਸ ਵਿੱਚ ਕੋਈ ਤੇਰਾ ਜਾਂ ਮੇਰਾ ਨਹੀਂ, ਸਾਰਾ ਆਪਣਾ ਹੀ ਆਪਣੇ ਦਾ ਨੁਕਸਾਨ ਹੋਇਆ ਵਾ, ਤਾਂ ਆਪਾਂ ਸਾਰੇ ਰਲ ਮਿਲ ਕੇ ਉਹਨਾਂ ਦਾ ਸਹਿਯੋਗ ਕਰੀਏ, ਜਿੰਨੀ ਮਦਦ ਕਰ ਸਕੀਏ ਓਨੀ ਕਰੀਏ। ਇਹ ਸਾਡਾ ਛੋਟਾ ਜਿਹਾ ਮੈਸੇਜ ਸੀਗਾ। ਇਸ ਨੂੰ ਲਾਈਕ ਕਰੋ ਅਤੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ ਕਿ ਆਪਾਂ ਹੀ ਆਪਣਿਆਂ ਦੀ ਮਦਦ ਕਰੀਏ।
ਜੇ ਤੁਹਾਨੂੰ ਸਾਡਾ ਇਹ ਸੁਨੇਹਾ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਜ਼ਰੂਰ ਕਰਨਾ, ਤਾਂ ਇਹ ਸੁਨੇਹੇ ਨੂੰ ਹੋਰਾਂ ਤੱਕ ਵੀ ਪਹੁੰਚਾਉਣਾ। ਧੰਨਵਾਦ।